ਗੁਰਦੁਆਰਾ ਸ੍ਰੀ ਸ਼ਹੀਦ ਗੰਜ ਸਿੰਘ ਸਿੰਘਣੀਆਂ ਲਾਹੌਰ ਵਿੱਚ ਗੁਰਦੁਆਰਾ ਸ੍ਰੀ ਸ਼ਹੀਦ ਗੰਜ ਭਾਈ ਤਾਰੂ ਦੇ ਨੇੜੇ ਸਥਿਤ ਹੈ। ਇਸ ਸਥਾਨ ਤੇ ਮੁਸਲਮਾਨਾਂ ਦੁਆਰਾ ਹਰ ਉਮਰ ਦੇ 2,50,000 ਸਿੱਖ ਮਰਦਾਂ, ਔਰਤਾਂ ਅਤੇ ਬੱਚਿਆਂ ਨੂੰ ਤਸੀਹੇ ਦਿੱਤੇ ਗਏ ਅਤੇ ਸ਼ਹੀਦ ਕੀਤਾ ਗਿਆ। ਪਿਛੋਕੜ। ਮੁਈਨ ਉਲ ਮੁਲਕ ਮ੍ਰਿਤਕ 1753, ਜਿਸ ਨੂੰ ਛੋਟਾ ਕਰਕੇ ਮੀਰ ਮੰਨੂ ਕਿਹਾ ਜਾਂਦਾ ਹੈ, ਮਾਰਚ 1748 ਤੋਂ ਨਵੰਬਰ 1753 ਵਿੱਚ ਆਪਣੀ ਮੌਤ ਤੱਕ ਪੰਜਾਬ ਦਾ ਦੁਸ਼ਟ ਮੁਗਲ ਗਵਰਨਰ ਰਿਹਾ। ਮੀਰ ਮੰਨੂ ਨੇ ਅਹਿਮਦ ਸ਼ਾਹ ਦੁਰਰਾਨੀ ਨੂੰ ਮਾਨੂਪੁਰ ਦੀ ਲੜਾਈ ਵਿੱਚ ਹਰਾਉਣ ਤੋਂ ਬਾਅਦ ਮਾਰਚ 1748 ਵਿੱਚ ਪੰਜਾਬ ਦੀ ਗਵਰਨਰਸ਼ਿਪ ਸੰਭਾਲ ਲਈ। ਮੀਰ ਮੰਨੂ ਨੇ ਪੰਜਾਬ ਦੇ ਸਿੱਖਾਂ ਨੂੰ ਇੱਕ ਸਮੂਹਿਕ ਸਿੱਖ ਨਸਲਕੁਸ਼ੀ ਵਿੱਚ ਖਤਮ ਕਰਨ ਦਾ ਵਾਅਦਾ ਕੀਤਾ ਅਤੇ ਇੱਕ ਵੀ ਸਿੱਖ ਨੂੰ ਜ਼ਿੰਦਾ ਨਹੀਂ ਛੱਡਿਆ। ਕਦੇ ਇੱਥੇ ਇੱਕ ਮਸਜਿਦ ਹੁੰਦੀ ਸੀ ਅਤੇ ਮੁਸਲਮਾਨ ਇਸ ਨੂੰ ਸ਼ਹੀਦ ਗੰਜ ਮਸਜਿਦ ਕਹਿੰਦੇ ਸਨ। ਮੀਰ ਮੰਨੂ ਦੇ ਹੁਕਮਾਂ ਤੇ ਸਿੱਖ ਮਰਦਾਂ, ਔਰਤਾਂ ਅਤੇ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆਂਦਾ ਗਿਆ। ਉਹਨਾਂ ਨੂੰ ਇੱਕ ਸਧਾਰਨ ਵਿਕਲਪ ਦੀ ਪੇਸ਼ਕਸ਼ ਕੀਤੀ ਗਈ, ਇਸਲਾਮ ਕਬੂਲ ਕਰੋ ਜਾਂ ਤਸੀਹੇ ਦੇ ਕੇ ਫਾਂਸੀ ਦਿੱਤੀ ਜਾਵੇ। ਸਭ ਤੋਂ ਪਹਿਲਾਂ ਸੈਯਦ ਮੁਹੰਮਦ ਲਤੀਫ ਦੇ ਅਨੁਸਾਰ ਆਪਣੀ ਕਿਤਾਬ ਪੰਜਾਬ ਦਾ ਇਤਿਹਾਸ ਵਿੱਚ ਮੀਰ ਮੰਨੂ ਨੇ ਅੰਮ੍ਰਿਤਸਰ ਵਿੱਚ ਰਾਮ ਰੌਣੀ ਦੇ ਕਿਲ੍ਹੇ ਤੇ ਹਮਲਾ ਕੀਤਾ, ਜਿੱਥੇ 500 ਸਿੱਖਾਂ ਨੇ ਪਨਾਹ ਲਈ ਹੋਈ ਸੀ। ਮੀਰ ਮੰਨੂ ਨੇ ਸਿੱਖ ਵਸਨੀਕਾਂ ਨੂੰ ਫੜਨ ਅਤੇ ਉਹਨਾਂ ਦੇ ਸਿਰ ਅਤੇ ਦਾੜ੍ਹੀ ਮੁੰਨਣ ਲਈ ਸਾਰੇ ਖੇਤਰਾਂ ਵਿੱਚ ਫੌਜਾਂ ਦੀਆਂ ਟੁਕੜੀਆਂ ਤਾਇਨਾਤ ਕੀਤੀਆਂ। ਸਿੱਖ ਨਸਲਕੁਸ਼ੀ। ਇਸ ਨਾਲ ਸਿੱਖਾਂ ਨੂੰ ਪਹਾੜਾਂ ਅਤੇ ਜੰਗਲਾਂ ਵਿੱਚ ਪਨਾਹ ਲੈਣ ਲਈ ਮਜਬੂਰ ਹੋਣਾ ਪਿਆ। ਮੰਨੂ ਨੇ ਪਹਾੜੀ ਰਾਜਿਆਂ ਨੂੰ ਹੁਕਮ ਜਾਰੀ ਕੀਤੇ ਕਿ ਉਹ ਸਿੱਖਾਂ ਨੂੰ ਫੜ ਕੇ ਬੇੜੀਆਂ ਵਿੱਚ ਜਕੜ ਕੇ ਲਾਹੌਰ ਭੇਜ ਦੇਣ। ਉਸਨੇ ਕਿਸੇ ਵੀ ਸਿੱਖ ਦੇ ਸਿਰ ਲਈ 10 ਰੁਪਏ ਦਾ ਇਨਾਮ ਦੇਣ ਦੀ ਪੇਸ਼ਕਸ਼ ਕੀਤੀ। ਕਿਸੇ ਵੀ ਸਿੱਖ ਦੇ ਠਿਕਾਣੇ ਬਾਰੇ ਜਾਣਕਾਰੀ ਦੇਣ ਲਈ ਇਨਾਮ ਦਿੱਤੇ ਗਏ। ਇਸ ਤਰ੍ਹਾਂ ਰੋਜ਼ਾਨਾ ਸੈਂਕੜੇ ਸਿੱਖਾਂ ਨੂੰ ਲਾਹੌਰ ਲਿਆਂਦਾ ਜਾਂਦਾ ਸੀ, ਜਿੱਥੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕਰਦੇ ਹੋਏ ਸਿੱਖ ਆਦਮੀਆਂ ਦੇ ਸਿਰ ਕਲਮ ਕਰ ਦਿੱਤੇ ਜਾਂਦੇ ਸਨ। ਸਿੱਖ ਪਤਨੀਆਂ ਅਤੇ ਬੱਚਿਆਂ ਨੂੰ ਬਹੁਤ ਲੰਬੇ ਸਮੇਂ ਤੱਕ ਅਤੇ ਬੇਰਹਿਮੀ ਨਾਲ ਤਸੀਹੇ ਝੱਲਣੇ ਪਏ। ਔਰਤਾਂ ਨੇ ਬਹਾਦਰੀ ਨਾਲ ਇਨਕਾਰ ਕਰ ਦਿੱਤਾ ਅਤੇ ਉਹਨਾਂ ਨੂੰ ਜੇਲ੍ਹ ਮਜ਼ਦੂਰਾਂ ਵਜੋਂ ਕੰਮ ਤੇ ਲਗਾਇਆ ਗਿਆ। ਅਕਸਰ ਬੇਰਹਿਮੀ ਨਾਲ ਬਲਾਤਕਾਰ ਕੀਤਾ ਜਾਂਦਾ ਸੀ ਅਤੇ ਉਹਨਾਂ ਨੂੰ ਦੇਖਣ ਲਈ ਮਜਬੂਰ ਕੀਤਾ ਜਾਂਦਾ ਸੀ ਜਦੋਂ ਉਹਨਾਂ ਦੇ ਬੱਚਿਆਂ ਨੂੰ ਤਸੀਹੇ ਦਿੱਤੇ ਜਾਂਦੇ ਸਨ ਅਤੇ ਕਤਲ ਕੀਤਾ ਜਾਂਦਾ ਸੀ। ਬੱਚਿਆਂ ਦੀਆਂ ਲਾਸ਼ਾਂ ਦੇ ਟੁਕੜੇ ਕਰ ਦਿੱਤੇ ਜਾਂਦੇ ਸਨ। ਬੱਚਿਆਂ ਦੇ ਅੰਗਾਂ ਨੂੰ ਹਾਰਾਂ ਵਿੱਚ ਬਦਲ ਦਿੱਤਾ ਜਾਂਦਾ ਸੀ ਜੋ ਔਰਤਾਂ ਦੇ ਗਲੇ ਵਿੱਚ ਲਪੇਟੀਆਂ ਜਾਂਦੀਆਂ ਸਨ। ਇੱਥੇ ਮਸਜਿਦ ਦੇ ਤਹਿਖਾਨੇ ਵਿੱਚ ਮੀਰ ਮੰਨੂ ਦੀ ਜੇਲ੍ਹ ਔਰਤਾਂ ਨਾਲ ਬਲਾਤਕਾਰ ਕੀਤਾ ਜਾਂਦਾ ਸੀ, ਤਸੀਹੇ ਦਿੱਤੇ ਜਾਂਦੇ ਸਨ, ਭੁੱਖੇ ਰੱਖੇ ਜਾਂਦੇ ਸਨ ਅਤੇ ਮਰਨ ਤੱਕ ਕੰਮ ਕੀਤਾ ਜਾਂਦਾ ਸੀ, ਕਿਉਂਕਿ ਉਹਨਾਂ ਨੂੰ ਆਪਣੀ ਕਮਜ਼ੋਰ ਹਾਲਤ ਵਿੱਚ ਹਰ ਰੋਜ਼ ਟਨ ਅਨਾਜ ਚੱਕੀ ਕਰਨ ਲਈ ਮਜਬੂਰ ਕੀਤਾ ਜਾਂਦਾ ਸੀ। ਲੜਾਈ ਅਤੇ ਬਦਲਾ 4 ਨਵੰਬਰ 1753 ਨੂੰ ਘੋੜੇ ਤੋਂ ਡਿੱਗਣ ਨਾਲ ਮੀਰ ਮੰਨੂ ਦੀ ਮੌਤ ਤੱਕ ਜਾਰੀ ਰਿਹਾ। ਸਿੱਖਾਂ ਨੇ ਮੌਤ ਤੱਕ ਲੜਾਈ ਕੀਤੀ ਅਤੇ ਬਾਕੀ ਬਚੀਆਂ ਔਰਤਾਂ ਅਤੇ ਬੱਚਿਆਂ ਨੂੰ ਆਜ਼ਾਦ ਕਰਵਾਇਆ।
ਜਦੋਂ ਦੀਵਾਨ ਕੌੜਾ ਮੱਲ ਦੇ ਆਦਮੀਆਂ ਨੇ ਮੁਲਤਾਨ ਮੁਹਿੰਮ ਵਿੱਚ ਮੀਰ ਮਨੂ ਨੂੰ ਸਹਾਇਤਾ ਦਿੱਤੀ, ਤਾਂ ਉਹਨਾਂ ਨੂੰ ਇਸ ਜਗ੍ਹਾ ਦਾ ਕਬਜ਼ਾ ਦੇ ਦਿੱਤਾ ਗਿਆ। ਸਿੱਖਾਂ ਨੇ ਇਸ ਜਗ੍ਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਇੱਕ ਗੁਰਦੁਆਰਾ ਬਣਾਇਆ ਗਿਆ। ਮੀਰ ਮੰਨੂ ਦੇ ਅੱਤਵਾਦ ਬਾਰੇ ਸਿੱਖਾਂ ਵਿੱਚ ਇੱਕ ਪ੍ਰਸਿੱਧ ਕਹਾਵਤ ਇਸ ਪ੍ਰਕਾਰ ਸੀ: ਮੀਰ ਮੰਨੂ ਸਾਡੀ ਦਾਤਰੀ, ਅਸਿਨ ਮੰਨੂ ਦੇ ਸੋਏ। ਜਿਉਂ-ਜਿਉਂ ਸਾਨੂੰ ਕੱਪਦਾ, ਅਸਿਨ ਦੁਨੀਆ ਤੇ ਨ ਹੋਵੇ। ਮੀਰ ਮੰਨੂ ਸਾਡਾ ਦਾਤਰੀ ਹੈ ਅਤੇ ਅਸੀਂ ਮੰਨੂ ਦੇ ਬੀਜ ਹਾਂ। ਜਿੰਨਾ ਜ਼ਿਆਦਾ ਉਹ ਸਾਨੂੰ ਕੱਟਦਾ ਹੈ, ਅਸੀਂ ਓਨੇ ਹੀ ਵੱਧਦੇ ਹਾਂ। ਗੁਰਦੁਆਰਾ। ਜਦੋਂ ਭੰਗੀ ਮਿਸਲ ਦੇ ਸਰਦਾਰਾਂ ਨੇ ਲਾਹੌਰ ਤੇ ਕਬਜ਼ਾ ਕਰ ਲਿਆ ਤਾਂ ਗੁਰਦੁਆਰੇ ਨੂੰ ਮਹੱਤਵ ਮਿਲਿਆ। ਸ਼ੇਰੇ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਇਸ ਗੁਰਦੁਆਰੇ ਵਿੱਚ ਸ਼ਰਧਾਂਜਲੀ ਦੇਣ ਲਈ ਆਉਂਦੇ ਸਨ। ਮਹਾਰਾਜਾ ਨੇ ਇਸ ਗੁਰਦੁਆਰੇ ਨੂੰ ਜਾਗੀਰ ਦਿੱਤੀ, ਪਰ ਪ੍ਰਬੰਧ ਮਹੰਤਾਂ ਕੋਲ ਹੀ ਰਿਹਾ। ਇਸ ਸ਼ਹੀਦ ਗੰਜ ਦੇ ਆਲੇ ਦੁਆਲੇ ਇੱਕ ਵਿਵਾਦ 1910 ਈਸਵੀ ਵਿੱਚ ਸ਼ੁਰੂ ਹੋਇਆ, ਜਦੋਂ ਕੱਟੜਪੰਥੀ ਮੁਸਲਮਾਨਾਂ ਨੇ ਸ਼ਹੀਦ ਗੰਜ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। 1936 ਈਸਵੀ ਵਿੱਚ ਇਹ ਵਿਵਾਦ ਇੰਨਾ ਗੰਭੀਰ ਹੋ ਗਿਆ ਕਿ ਪੁਲਿਸ ਨੇ ਗੋਲੀਬਾਰੀ ਕਰ ਦਿੱਤੀ। ਮੁਸਲਮਾਨਾਂ ਨੇ ਮੁਕੱਦਮਾ ਦਾਇਰ ਕੀਤਾ ਅਤੇ ਹੇਠਲੀ ਅਦਾਲਤ ਨੇ ਕੇਸ ਦਾ ਫੈਸਲਾ ਉਹਨਾਂ ਦੇ ਹੱਕ ਵਿੱਚ ਕਰ ਦਿੱਤਾ। ਬਾਅਦ ਵਿੱਚ ਉੱਚ ਅਦਾਲਤ ਨੇ ਕੇਸ ਖਾਰਜ ਕਰ ਦਿੱਤਾ। ਗਵਰਨਰ ਐਮਰਸਨ ਨੇ ਗੁਰਦੁਆਰੇ ਵਜੋਂ ਇਸ ਦੀ ਸਥਿਤੀ ਬਣਾਈ ਰੱਖੀ। ਗਵਾਹਾਂ ਦੀ ਗੈਰ ਹਾਜ਼ਰੀ ਕਾਰਨ ਅਦਾਲਤ ਨੇ ਆਖਰੀ ਕੇਸ 6 ਮਈ 1996 ਨੂੰ ਖਾਰਜ ਕਰ ਦਿੱਤਾ ਸੀ ਅਤੇ ਇਸ ਤਰ੍ਹਾਂ ਇਹ ਅੱਜ ਵੀ ਗੁਰਦੁਆਰਾ ਹੈ। 1 ਦਸੰਬਰ 1934 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਇਤਿਹਾਸਕ ਪਵਿੱਤਰ ਸਥਾਨ ਦਾ ਪ੍ਰਬੰਧਨ ਆਪਣੇ ਹੱਥਾਂ ਵਿੱਚ ਲੈ ਲਿਆ। ਬਦਕਿਸਮਤੀ ਨਾਲ ਵੰਡ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਨੂੰ ਛੱਡ ਦਿੱਤਾ ਗਿਆ। ਅੱਜ ਇਸ ਸਥਾਨ ਦਾ ਪ੍ਰਬੰਧਨ ਵਕਫ ਬੋਰਡ ਕੋਲ ਹੈ, ਜੋ ਕਿ ਮੁਸਲਮਾਨਾਂ ਦੁਆਰਾ ਚਲਾਇਆ ਜਾਂਦਾ ਹੈ। ਹਾਲ ਹੀ ਵਿੱਚ ਸਿੱਖਾਂ ਨੇ ਇੱਕ ਨਵੀਂ ਗੁਰਦੁਆਰਾ ਇਮਾਰਤ ਬਣਾਈ ਹੈ। ਮੀਰ ਮੰਨੂ ਦੀ ਅਗਵਾਈ ਵਾਲੇ ਕੱਟੜ ਮੁਸਲਮਾਨਾਂ ਦੇ ਜ਼ੁਲਮ ਅੱਗੇ ਝੁਕਣ ਦੀ ਬਜਾਏ ਆਪਣੇ ਵਿਸ਼ਵਾਸਾਂ ਤੇ ਡਟੇ ਰਹਿਣ ਵਾਲੀਆਂ ਔਰਤਾਂ ਦੇ ਦੁੱਖ ਅਤੇ ਬਹਾਦਰੀ ਦੇ ਕਾਰਨਾਮੇ ਇਸ ਗੁਰਦੁਆਰੇ ਦੇ ਨਾਮਕਰਨ ਸ਼ਹੀਦ ਗੰਜ ਸਿੰਘ ਸਿੰਘਣੀਆਂ ਵਿੱਚ ਅਮਰ ਹੋ ਗਏ ਹਨ।